ਕੀ ਨਾਮ ਹੈ ਜੀ?
ਅੰਮ੍ਰਿਤਾ ਸਿੰਘ।
ਅੰਮ੍ਰਿਤਸਰ ਜੀ, ਕਿੱਥੇ ਰਹਿਣ ਵਾਲੇ ਸੀ?
ਅਸੀਂ ਪਿੰਡ ਡਮੁੰਡਾ।
ਮੁੰਡਾ ਦੇ ਵਿੱਚ। ਕੀ ਗੱਲਬਾਤ ਹੋਈ ਹੈ ਤੁਹਾਡੇ ਬ੍ਰਦਰ ਤੇ ਜਿਹੜੀਆਂ ਗੋਲੀਆਂ ਚੱਲੀਆਂ?
ਮੇਰੇ ਬ੍ਰਦਰ ਦੀ ਇੱਦਾਂ ਆ ਵੀ ਇਹ ਗਿਆ ਸੀ ਘਰੋਂ ਕੁਝ ਖਾਣ ਪੀਣ ਦੇ ਲਈ, ਬਰਗਰ ਵਗੈਰਾ ਜਾਂ ਕੁਛ, ਕਹਿੰਦਾ ਵੀ ਭੁੱਖ ਲੱਗੀ ਆ ਨਾ, ਇਹ ਚਲਾ ਗਿਆ ਤੇ ਪਧਿਆਣਾ ਪਿੰਡ ਸਾਡੇ ਪਿੰਡ ਦੇ ਨਾਲ ਹੀ ਪੈਂਦਾ ਆ, ਇੱਕ ਇੱਕ ਪਿੰਡ ਛੱਡ ਕੇ।
ਜੀ ਜੀ।
ਉੱਥੇ ਮੁੰਡੇ ਆਏ ਪਾਂਸ਼ਟਾ ਦੇ, ਕੁਲਵੰਤ ਹੁਣੀ, ਉਹਨਾਂ ਨੇ ਆਉਂਦੇ ਸਾਰ ਇਹਨੂੰ ਇਕੱਲਾ ਦੇਖਿਆ ਤਾਂ ਘੇਰ ਕੇ ਗੋਲੀਆਂ ਮਾਰ ਦਿੱਤੀਆਂ।
ਅੱਛਾ ਮੈਮ, ਗੋਲੀ ਚਲਾਉਣ ਦਾ ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼ ਹੈ ਕੋਈ?
ਪੁਰਾਣੀ ਇਹਨਾਂ ਦੀ ਸ਼ਾਇਦ ਪਹਿਲਾਂ ਦੀ ਕੋਈ ਇੱਕ ਵਾਰ ਹੋਈ ਸੀ ਬਹੁਤ ਟਾਈਮ ਪਹਿਲਾਂ ਕੋਈ ਲੜਾਈ, ਉਹ ਵੀ ਸਿੱਧੀ ਨਹੀਂ ਹੋਈ ਸੀਗੀ, ਮੁੰਡਿਆਂ ਵਿੱਚ ਕਰਕੇ ਹੋਈ।
ਠੀਕ ਹੈ।
ਕਿਹਨਾਂ ਦੇ ਨਾਲ ਹੋਈ ਸੀ?
ਇਹ ਮਤਲਬ ਇੱਕ ਸਾਈਡ ਇਹਦੇ ਨਾਲ ਦੇ ਮੁੰਡੇ ਹੋਣਗੇ, ਇਹ ਮਤਲਬ ਇਹ ਮੇਨ ਨਹੀਂ ਸੀਗਾ ਉਦੋਂ, ਮੁੰਡੇ ਕੋਈ ਹੋਰ ਮੇਨ ਸੀਗੇ, ਜਿੱਦਾਂ ਹੁਣ ਤੁਹਾਡੇ ਨਾਲ ਚਾਰ ਦੋਸਤ ਹੋਣ ਤੁਹਾਡੇ ਇੱਦਾਂ ਹੈ ਨਾ, ਅਤੇ ਉਹਨਾਂ ਨੇ ਉਹੀ ਗੱਲ ਦਿਲ 'ਚ ਰੱਖ ਕੇ ਹੁਣ ਇਹਨੂੰ ਘੇਰ ਕੇ ਗੋਲੀਆਂ ਮਾਰ।
ਹੂੰ। ਮੈਮ, ਇਹ ਪਤਾ ਚੱਲਿਆ ਸੀ ਕਿ 10 ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਆਏ ਸੀ,
ਹਾਂਜੀ, ਉਹ ਪਰਚਾ ਹੋ ਗਿਆ ਸੀਗਾ, ਉਹਦੀ ਜ਼ਮਾਨਤ ਕਰਾਈ ਸੀ।
ਤੇ ਜੇਲ੍ਹ ਦੇ ਵਿੱਚ ਪਹਿਲਾਂ ਵੀ ਉਹ ਵਿਅਕਤੀ ਵੀ ਉਹਨਾਂ ਦੇ ਨਾਲ ਉੱਥੇ ਮੌਜੂਦ ਹੁੰਦੇ ਸੀਗੇ?
ਨਹੀਂ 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 ਨਹੀਂ, ਬਾਹਰ ਸੀ, ਬਾਹਰ ਸੀ।
ਉਹ ਪਹਿਲਾਂ ਹੀ ਬਾਹਰ ਸੀਗੇ।
ਪੁਲਿਸ ਦਾ ਕਹਿਣਾ ਕਿ ਉਹਨਾਂ ਨੇ ਬਿਆਨ ਦਿੱਤਾ ਕਿ ਇਹ ਵਿਅਕਤੀ ਜੇਲ੍ਹ 'ਚ ਵੀ ਸੀਗੇ, ਜੋਤ ਹੋਣੀ ਤੇ ਕੁਲਵੰਤ ਹੋਣੀ।
ਤੇ ਤੁਸੀਂ ਜੋਤ ਹੁਣੀ ਜਾਂ ਕੁਲਵੰਤ ਹੁਣੀ, ਉਹਨਾਂ ਦੇ ਵਿੱਚ ਕੋਈ
ਇਹ ਇਕੱਠੇ ਹੀ ਜੇਲ੍ਹ 'ਚ ਸੀਗੇ।
ਅੱਛਾ, ਉਹ ਸੀ, ਉਹ ਹੋਣੇ ਆ ਜੇਲ੍ਹ 'ਚ, ਬਟ ਉਹਨਾਂ ਨੂੰ ਜ਼ਿਲ੍ਹਾ ਅਲੱਗ ਪੈਂਦਾ, ਉਹ ਹੁਸ਼ਿਆਰਪੁਰ ਜੇਲ੍ਹ 'ਚ ਹੋਣੇ ਆ, ਮਤਲਬ ਇੱਧਰ ਵਾਲੀ ਜੇਲ੍ਹ 'ਚ ਨਹੀਂ ਹੈਗੇ। ਬਾਕੀ ਉਹਦੀਆਂ ਜਾਂ ਮੁੰਡਿਆਂ ਨੂੰ ਆਪਸ ਦੀਆਂ ਗੱਲਾਂ ਜ਼ਿਆਦਾ ਪਤਾ ਹੁੰਦੀਆਂ, ਤੁਹਾਨੂੰ ਪਤਾ ਉਹ ਨਹੀਂ ਵੀ ਦੱਸਦੇ ਨਾ। ਇੰਨਾ ਪਤਾ ਸੀਗਾ ਵੀ ਹਾਂ ਇਹਨਾਂ ਦੀ ਲਾਗ ਡਾਟ ਹੈਗੀ।
ਇਹ ਬ੍ਰਦਰ
ਜਾਂ ਪਹਿਲਾਂ ਤੁਹਾਨੂੰ
ਤੁਹਾਡਾ ਕੰਮ ਕੀ ਕਰਦਾ ਹੈ?
ਖੇਤੀ ਕਰਦਾ ਹੈ।
ਖੇਤੀਬਾੜੀ ਦਾ ਕੰਮ ਹੈ। ਕਿੰਨੀ ਉਮਰ ਕਿੰਨੀ?
ਉਮਰ ਕਿੰਨੇ ਕੁ ਹੈ?
ਉਮਰ ਉਹਦੀ 33 ਸਾਲ ਹੈ।
ਜਾਂ ਇਹਨੇ ਪਹਿਲਾਂ ਕੋਈ ਜ਼ਿਕਰ ਕੀਤਾ ਸੀਗਾ ਕਿਸੇ ਨਾਲ ਕੋਈ ਲੜਾਈ ਝਗੜਾ ਚੱਲ ਰਿਹਾ, ਕੋਈ ਧਮਕੀ ਧਮਕੀ ਇਹਨੂੰ ਆਈ ਹੋਵੇ 2-3 ਦਿਨ ਪਹਿਲਾਂ ਫੋਨ ਤੋਂ?
ਇਹਨੇ ਦੱਸਿਆ ਸੀਗਾ ਕਿ ਕੁਲਵੰਤ ਹੁਣੀ ਮਤਲਬ ਉਹਨਾਂ ਨੇ ਪਿਸਟਲਾਂ ਪੁਸਟਲਾਂ ਖਰੀਦੀਆਂ, ਮੈਨੂੰ ਪਤਾ ਲੱਗਾ, ਤੇ ਉਹਨਾਂ ਨੇ ਇਹ ਸੁਨੇਹਾ ਭੇਜਿਆ ਆ ਵੀ ਆਰ ਪਾਰ ਦੀ ਕਰਨੀ, ਹੁਣ ਅਸੀਂ ਕੋਕੇ ਨੂੰ ਹੀ ਮਾਰਨਾ। ਇਹਦਾ ਛੋਟਾ ਨਾਂ ਕੋਕਾ ਆ, ਤੇ ਅਸੀਂ ਹੁਣ ਕੋਕੇ ਨੂੰ ਹੀ ਦੇਖਣਾ, ਤਾਂ ਉਹ ਮੰਗਾਈਆਂ ਵੀ ਉਹਦੇ ਲਈ।
ਓਕੇ। ਜੇਕਰ ਪਹਿਲਾਂ ਇਹ ਉਹਨਾਂ ਨੂੰ ਧਮਕੀ ਮਿਲੀ ਸੀ ਕੋਈ, ਇਹਦੇ ਰਿਗਾਰਡਿੰਗ ਕੋਈ ਸ਼ਿਕਾਇਤ ਨਹੀਂ ਪੁਲਿਸ ਨੂੰ ਦਿੱਤੀ ਸੀ?
ਨਹੀਂ, ਸ਼ਿਕਾਇਤ ਨਹੀਂ ਸੀ ਦਿੱਤੀ। ਇਹਨੂੰ ਸੀਗਾ ਹੁਣ।
ਤੇ ਫਿਲਹਾਲ ਹੁਣ ਤੁਸੀਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ?
ਮੇਰੇ ਵੱਲੋਂ ਹਾਲੇ ਨਹੀਂ ਹੋਈ ਹੈਗੀ ਕੋਈ ਵੀ ਕੰਪਲੇਂਟ।
ਮੌਕੇ ਤੇ ਪੁਲਿਸ ਆਈ ਸੀ? ਕੋਈ ਗੱਲਬਾਤ ਹੋਈ ਪੁਲਿਸ ਦੇ ਨਾਲ?
ਕੁਛ ਨਹੀਂ ਹੋਈ ਹਾਲੇ, ਉਹਨਾਂ ਨੇ ਕੁਛ ਨਹੀਂ ਕਿਹਾ, ਬਸ ਉਹ ਤਾਂ ਇਹਨੂੰ ਹਾਲੇ ਕਹੀ ਜਾਂਦੇ ਆ ਵੀ ਥੋੜ੍ਹਾ ਸਹੀ ਕਰਾ ਲਓ, ਗੋਲੀਆਂ ਨਿਕਲੀਆਂ ਨਹੀਂ ਨਾ ਹਾਲੇ, ਜਿਹੜੀ ਲੀਵਰ 'ਚ ਲੱਗੀ ਗੋਲੀ ਉਹ ਤਾਂ ਮੇਜਰ।
ਤੇ ਡਾਕਟਰ ਨੇ ਕੀ ਦੱਸਿਆ, ਕਿੰਨੀਆਂ ਗੋਲੀਆਂ ਲਿਆਂਦਰ ਹੈਗੀਆਂ ਸਰੀਰ 'ਚ?
ਦੋ ਗੋਲੀਆਂ ਅੰਦਰ ਆ ਉਹਦੇ।
ਟੋਟਲ ਲੱਗੀਆਂ ਕਿੰਨੀਆਂ?
ਹਾਲਾਤ ਕੀ ਹੈ?
ਹਾਲਾਤ ਸੀਰੀਅਸ ਆ, ਕ੍ਰਿਟੀਕਲ ਕੰਡੀਸ਼ਨ ਆ, ਉਹ ਕਹਿੰਦੇ ਅਸੀਂ ਕੁਛ ਨਹੀਂ ਕਹਿ ਸਕਦੇ, ਕੁਛ ਵੀ ਹੋ
ਤੁਹਾਡੀ ਤੁਹਾਡੇ ਬ੍ਰਦਰ ਨਾਲ ਗੱਲ ਹੋਈ ਆ ਤੇ ਉਹਨੇ ਤੁਹਾਨੂੰ ਕੀ ਦੱਸਿਆ?
ਹੁਣ ਜਾਂ ਪਹਿਲਾਂ?
ਹੁਣ
ਹੁਣ ਵੀ ਉਹੀ ਕਹਿੰਦਾ ਸੀ, ਕਹਿੰਦਾ ਕੁਲਵੰਤ ਹੁਣੀ। ਮੈਂ ਉਹਨੂੰ ਪੁੱਛਦੀ ਸੀ, ਮੈਂ ਕਿਹਾ ਹੋਰ ਕੌਣ ਸੀ? ਕਹਿੰਦਾ ਕੁਲਵੰਤ ਤੇ ਉਹਦੇ ਨਾਲ ਦੇ ਸੀਗੇ, ਵੀ ਉਹਨਾਂ ਨੇ ਦੇਖਿਆ ਇਕੱਲਾ ਬੈਠਾ ਆ, ਪਹਿਲਾਂ ਲੰਘ ਗਏ ਕੋਲ 'ਚ, ਫਿਰ ਮੁੜ ਕੇ ਆਏ ਆ, ਆ ਕੇ ਉਹਨਾਂ ਨੇ ਮੈਨੂੰ ਗੋਲੀਆਂ ਮਾਰ।
ਇਹ ਕਿੱਥੇ ਕੁ ਕਰਕੇ ਬੈਠਾ ਹੋਇਆ ਸੀ?
ਇਹ ਪਧਿਆਣੇ ਪਿੰਡ ਰੋਡ ਤੇ ਹੀ ਆ ਉੱਥੇ, ਮਤਲਬ ਜਿਹੜੀਆਂ ਫੂਡ ਦੀਆਂ, ਫਾਸਟ ਫੂਡ ਦੀਆਂ ਰੇਹੜੀਆਂ ਲੱਗਦੀਆਂ ਨਾ, ਰੋਡ ਤੇ ਹੀ ਲੱਗਦੀਆਂ ਆ।
ਜਿਹੜੀਆਂ ਲੱਗਦੀਆਂ।
ਉੱਥੇ ਕਿਤੇ ਬੈਠਾ ਸੀਗਾ, ਨਾਲ ਹੀ ਗਰਾਊਂਡ ਆ ਉੱਥੇ, ਉੱਥੇ ਬਹਿ ਜਾਂਦੇ ਆ ਸ਼ਾਮ ਨੂੰ ਸਾਰੇ ਜਾਣੇ ਆ ਕੇ।
ਇਹਦੇ ਨਾਲ ਇਹਦੇ ਕੋਈ ਹੋਰ ਯਾਰ ਦੋਸਤ ਸੀਗੇ?
ਸ਼ਾਇਦ ਨਹੀਂ ਹੋਊਗਾ ਕੋਈ, ਮੈਨੂੰ ਇਸ ਬਾਰੇ ਨਹੀਂ ਪਤਾ।
ਇਕੱਲਾ ਹੀ ਸੀ?
ਓਕੇ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਥਾਣੇ ਤੋਂ?
ਮੈਂ ਏਐਸਆਈ ਜੰਗ ਬਹਾਦਰ, ਥਾਣਾ ਆਦਮਪੁਰ।
ਜੀ। ਸਰ, ਜਿਹੜਾ ਸਿਵਲ ਦੇ ਵਿੱਚ ਗਨ ਸ਼ੋਟ ਦਾ ਪੇਸ਼ੈਂਟ ਆਇਆ, ਕੀ ਮਾਮਲਾ ਕੀ ਹੈ, ਸਾਰਾ ਦੱਸ ਦਿਓ।
ਇਹਦੇ ਵਿੱਚ ਮਾਮਲਾ ਇਹ ਵੀ ਮੁੰਡਾ ਜੇਲ੍ਹ ਚੋਂ ਆਇਆ ਆ, ਮਹਾਂਵੀਰ ਸਿੰਘ ਕੋਕਾ।
ਹਾਂਜੀ। ਹਾਂਜੀ।
ਇਹਦੇ ਨਾਲ ਵੀ ਜੇਲ੍ਹ ਵਿੱਚ ਉਹ ਮੁੰਡੇ ਰਹੇ ਨੇ।
ਠੀਕ ਹੈ ਜੀ।
ਇਹਨਾਂ ਨੂੰ ਇੱਕ ਨੂੰ ਜਾਣਦਾ ਉਹ ਜੋਤ ਨੂੰ, ਜੋ ਫਗਵਾੜੇ ਦਾ ਰਹਿਣ ਵਾਲਾ ਦੱਸਦਾ।
ਹੂੰ। ਠੀਕ ਹੈ ਜੀ। ਹੂੰ।
ਇਹ ਪਧਿਆਣੇ ਪਿੰਡ ਗਿਆ ਸੀਗਾ ਬਰਗਰ ਖਾਣ ਵਾਸਤੇ ਉੱਥੇ, ਤੇ ਉਹ ਅੱਗੇ ਉਹ ਮੁੰਡੇ ਉੱਥੇ ਪਹਿਲਾਂ ਹੀ ਮੌਜੂਦ ਸਨ, ਜਿਨ੍ਹਾਂ ਨੇ ਇਹਨਾਂ ਗਾਲੀ ਗਲੋਚ ਕੀਤਾ ਤੇ ਬਹਿਸਬਾਜ਼ੀ ਕੀਤੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਇਹਦੇ ਭੱਜੇ ਜਾਂਦੇ ਤੇ ਜਦੋਂ ਇਹ ਇਕੱਲਾ ਹੀ ਇਹ ਭੱਜਣ ਲੱਗਾ ਤੇ ਇਹਦੇ ਗੋਲੀਆਂ ਮਾਰੀਆਂ ਤੇ ਇਹਦੇ ਤੇ ਹਥਿਆਰਾਂ ਨਾਲ ਵਾਰ ਕੀਤੇ।
ਇਹ ਕਿੰਨੇ ਰੌਂਡ ਦੇ ਜਿਹੜੇ ਹਿੱਟ ਹੋਏ ਨੇ ਬੋਡੀ ਨੂੰ?
ਚਾਰ ਹੋਏ ਨੇ, ਚਾਰ ਹੋਏ।
ਚਾਰ ਰੌਂਡ।
ਹਾਂਜੀ।
ਤੇ ਜਿਹੜੇ ਦੱਸਿਆ ਇਹਨਾਂ ਨੇ ਕਿ ਕਿਹੜਾ ਯੁਵਕਾਂ ਦੇ ਵੱਲੋਂ ਇਹਨਾਂ ਦੇ ਗੋਲੀਆਂ ਜਿਹੜੀਆਂ ਚਲਾਈ, ਕੋਈ ਬਾਈ ਨੇਮ ਦੱਸੇ ਹੋਣ ਇਹਨਾਂ?
ਬਾਈ ਇਕੱਲਾ ਜੋਤੇ ਦਾ ਹੀ ਦੱਸ, ਜੋਤ ਹੀ ਦੱਸਿਆ।
ਠੀਕ ਹੈ ਜੀ।
ਬਾਕੀ ਜਿਹੜੀ ਤਫਤੀਸ਼ ਚੱਲ ਰਹੀ ਆ ਹੁਣ, ਮੌਕੇ 'ਤੇ ਸਾਡੀ ਟੀਮ ਉੱਥੇ ਗਈ ਆ, ਉਹ ਵੈਰੀਫਾਈ ਕਰਕੇ ਮੈਨੂੰ ਫਿਰ ਦੱਸ ਦੇਣਗੇ।
ਹਾਂਜੀ। ਹੂੰ।
ਮੈਂ ਵੀ ਜਾ ਰਿਹਾ ਉੱਥੇ।
ਜਿਸ ਥਾਂ ਦੇ ਉੱਤੇ ਗੋਲੀ ਚੱਲੀ, ਕੋਈ ਰੌਂਡ, ਕਿੰਨੇ ਰੌਂਡ ਉੱਥੇ ਬਰਾਮਦ ਹੋਏ ਨੇ?
ਨਹੀਂ, ਮੈਂ ਉੱਥੇ ਨਹੀਂ ਗਿਆ, ਮੈਂ ਸਿੱਧਾ ਇੱਥੇ ਹਸਪੀਟਲ ਆ ਗਿਆ।
ਜੀ।
ਉੱਥੇ ਮੇਰੇ SHO ਸਾਹਿਬ ਤੇ ਹੋਰ ਅਫਸਰ ਸਾਹਿਬਾਨ ਉੱਥੇ ਗਏ ਸਾਰੇ।
ਠੀਕ ਹੈ ਜੀ। ਤੇ ਪਰਿਵਾਰਿਕ ਜੀਆਂ ਨੂੰ ਸੂਚਿਤ ਕਰ ਦਿੱਤਾ ਗਿਆ?
ਸੂਚਿਤ ਕਰ ਦਿੱਤਾ ਹੈ।
ਕਿੰਨੇ ਯੁਵਕਾਂ ਨੇ ਦੱਸਿਆ ਕਿ ਗੋਲੀ ਚਲਾਈ ਹੈ?
ਹਾਂਜੀ।
ਕਿੰਨੇ ਯੁਵਕਾਂ ਨੇ?
ਇੱਕ ਇੱਕ ਨੇ ਗੋਲੀ ਚਲਾਈ ਤੇ ਬਾਕੀਆਂ ਨੇ ਕੁੱਟਮਾਰ ਕੀਤੀ।
ਨਹੀਂ ਨਹੀਂ, ਕਿੰਨੇ ਜਾਣੇ ਸੀਗੇ?
4 ਤੋਂ 5 ਜਣੇ ਦੱਸ ਰਿਹਾ।
ਜੀ।
ਠੀਕ ਹੈ, ਓਕੇ।
CCTV ਆਈ ਮੌਕੇ ਤੇ?
ਨਹੀਂ, ਉਹ ਜਾ ਕੇ ਪਤਾ ਲੱਗੂ, ਹੁਣ ਤਫਤੀਸ਼ ਚੱਲ ਰਹੀ ਆ, ਉੱਥੇ ਜਾ ਕੇ ਪਤਾ ਲੱਗੂਗਾ।
ਠੀਕ ਹੈ ਸਰ, ਬਹੁਤ ਬਹੁਤ thank you.